ਗੁਰਦੀਪ ਨਾਲ ਆਏ ਆ ਤਿਰੰਗੇ। ਅਸੀਂ ਤਿਰੰਗੇ ਤੋਂ ਅਸੀਂ ਲੱਦੀ ਹੈ DAP। ਆ ਦੇਖੋ, ਕੋਈ 500 kg ਦਾ, ਕੋਈ 1000 kg ਦਾ ਇਹ ਬੈਗ ਹੈ। DAP ਇੱਥੇ ਗੱਟਿਆਂ 'ਚ ਨਹੀਂ ਆਉਂਦੀ, ਵੱਡੇ ਬੈਗਾਂ 'ਚ ਹੀ ਆਉਂਦੀ ਹੈ। ਤੇ ਗੁਰਦੀਪ ਹੁਣ ਬੰਨ੍ਹੀ ਜਾਂਦਾ ਹੈ ਤਰਪਾਲਾਂ। ਮੌਸਮ ਖਰਾਬ ਹੈ, ਮੀਂਹ ਪਈ ਜਾਂਦਾ। ਤੇ ਇਸ ਹਿਸਾਬ ਨਾਲ ਅਸੀਂ ਇਹ ਪੈਕ ਕਰ ਲਿਆ। ਇੱਥੇ ਖੜ੍ਹੇ ਆ ਇਹ ਤਿਰੰਗਾ, ਤਿਰੰਗੇ ਤੋਂ ਇਹ ਲੱਦ ਕੇ ਅੱਗੇ ਕਿਸੇ ਹੋਰ ਸ਼ਹਿਰ 'ਚ ਜਾਣਾ, ਉੱਥੋਂ ਇਹ ਜਾਊ ਖੇਤਾਂ ਦੇ ਵਿੱਚ। ਖੇਤਾਂ ਦੇ ਵਿੱਚ ਵੀ ਆਪ ਨਹੀਂ ਪਾਉਂਦੇ ਇਹ ਤਕਰੀਬਨ। ਖੇਤਾਂ ਦੇ ਵਿੱਚ ਵੀ ਇਹ ਇਹਨਾਂ ਕੋਲ ਇੰਸਟਰੂਮੈਂਟ ਹੁੰਦੇ ਆ, ਉਹਦੇ ਨਾਲ ਪਾਉਂਦੇ ਆ ਖਾਦ। ਆਹ ਦੇਖ ਲਓ, ਉਹ ਤਰਪਾਲ ਲੱਦਤੀ, ਠੀਕ ਹੈ। ਆਹ ਬਾਈ ਆਪਦਾ ਘੋੜਾ ਲਿਆਏ ਆ, ਠੀਕ ਹੈ। ਆਹ ਦੇਖ ਲਓ, ਇਹਦੇ ਨਾਲ ਦੋ ਨੇ, ਇੱਕ ਆਹ ਸੀ, ਇੱਕ ਆਹ ਸੀ। ਉਹ ਪਿੱਛੇ ਖੜ੍ਹੇ ਨੇ, ਇਹਨੂੰ ਅਲੱਗ ਅਲੱਗ ਆਪਣੇ ਦਾ ਘੋੜਾ ਕਹਿ ਦਿੰਦੇ ਆ। ਤੇ ਹੁਣ ਮੈਂ ਤੈਨੂੰ ਪਤਾ ਕਰਕੇ ਦੱਸਦਾ ਵੀ ਕੀ ਕਹਿੰਦੇ ਆ ਇਹਨਾਂ ਨੂੰ। ਗੁਰਦੀਪ, ਇਹਨੂੰ ਕੀ ਕਹਿੰਦੇ ਹੈਗੇ?
ਟਿੱਪਰ ਟਰੱਕ ਜੀ।
ਟਿੱਪਰ। ਤੇ ਆਪਣੇ ਵੱਲ ਨੂੰ?
ਇਹ ਹੈਗਾ ਫਲੈਟ ਡੈਕ ਸੈਮੀ।
ਅੱਛਾ, ਸੈਮੀ। ਆਹ ਟਿੱਪਰ ਹੈ। ਹਾਂ, ਹਾਂ, ਹਾਂ। ਇਹ ਟਿੱਪਰ ਟਰੱਕ ਹੈ ਤੇ ਆਹ ਸੈਮੀ ਹੈ। ਵਧੀਆ, ਬਹੁਤ ਵਧੀਆ ਸਿਸਟਮ ਹੈ ਇੱਥੇ। ਅੱਜ ਸਾਡਾ ਟੂਰ ਲੰਮਾ ਹੋਊਗਾ ਤੇ ਟਰੱਕ ਤੇ ਕਰਦੇ ਆ ਨਿਊਜ਼ੀਲੈਂਡ ਦੀ ਸੈਰ ਬਾਈ ਗੁਰਦੀਪ ਨਾਲ। ਹੈਂ, ਗੁਰਦੀਪ ਕੋਲੇ ਆਏ ਸੀ ਇੱਥੇ ਤੇ ਫਿਰ ਘਰੇ ਬੈਠਣ ਨੂੰ ਜੀ ਜਿਹਾ ਨਹੀਂ ਕੀਤਾ ਤੇ ਕੱਲ੍ਹ ਦੇ ਆਪਾਂ ਇਹਨਾਂ ਨਾਲ ਨਿਊਜ਼ੀਲੈਂਡ ਦੀ ਸੈਰ ਤੇ ਆ, ਸਫ਼ਰਾਂ ਤੇ ਨਹੀਂ ਹੈਂ। ਨਿਊਜ਼ੀਲੈਂਡ ਦੀ ਸੈਰ ਕਰ ਰਹੇ ਹਾਂ ਟਰੱਕ ਦੇ ਵਿੱਚ ਤਕਰੀਬਨ। ਉਹ ਦੇਖੋ, ਗੁਰਦੀਪ ਪਾਈ ਜਾਂਦਾ ਤਰਪਾਲ, ਠੀਕ ਹੈ। ਆਹ ਦੇਖੋ, ਇਹਦੇ ਟਰੱਕਾਂ ਦੇ ਰੰਗ ਵੀ ਦੇਖ ਲਓ, ਹਨਾ, ਅਲੱਗ ਅਲੱਗ ਹੈ ਤਕਰੀਬਨ। ਆਹ ਦੇਖ ਲਓ, ਹਾਂ, ਆਹ ਵੀ ਦੇਖ ਲਓ। ਆਹ ਪੰਜਾਬੀ ਭਾਈ ਸੀ, ਠੀਕ ਹੈ, ਵਧੀਆ ਹੈ।
ਤੇ ਇੱਧਰ ਸ਼ਹਿਰ ਦੇਖ ਲਓ, ਅਸੀਂ ਤਿਰੰਗੇ ਸ਼ਹਿਰ ਦੇ ਵਿੱਚ ਇੰਡਸਟਰੀਅਲ ਏਰੀਏ 'ਚ ਖੜ੍ਹੇ ਹਾਂ ਹੁਣ, ਠੀਕ ਹੈ। ਇੱਥੇ ਸਾਰਾ ਮਤਲਬ ਕਿ ਇੰਡਸਟਰੀਅਲ ਏਰੀਆ ਹੀ ਹੈ। ਤੇ ਵੀਡੀਓ ਵੀ ਹੁਣ ਛੋਟੀ ਪਾਇਆ ਕਰਾਂਗੇ। ਤੇ ਤਕਰੀਬਨ ਇਹ ਦੇਖ ਲਓ, ਅਸੀਂ ਹੁਣ ਆਪਦੇ ਟਰੱਕ ਦੀਆਂ ਤਰਪਾਲਾਂ ਵਗੈਰਾ ਕੱਸ ਲਈਆਂ। ਇਹ ਤੋਂ ਬਾਅਦ ਅਸੀਂ ਜਿਹੜੇ ਸ਼ਹਿਰ 'ਚ ਜਾਣਾ ਹੈ, ਉਹਦਾ ਨਾਮ ਹੈ, ਪਤਾ ਸਾਨੂੰ ਉੱਥੇ ਜਾ ਕੇ ਲੱਗੂ ਸਾਨੂੰ। ਗੁਰਦੀਪ, ਕਿਹੜੇ ਸ਼ਹਿਰ 'ਚ ਜਾਣਾ ਆਪਾਂ ਹੁਣ?
ਰੋਟਰੂਆ ਜਾਣਾ ਰੋਟਾਰੂਆ।
ਹੈਂ? ਰੋਟਾਰੂਆ, ਰੋਟਾਰੂਆ ਜਾਣਾ ਇਹ ਤੋਂ ਬਾਅਦ। ਇਹਦਾ ਪੁਲਿਸ ਦਾ ਚੈੱਕ ਪੁਆਇੰਟ ਹੈ, ਸਾਰੇ ਮਤਲਬ ਕਿ ਚੈੱਕ ਕਰਦੇ ਨੇ ਇੱਥੇ ਗੱਡੀਆਂ ਨੂੰ, ਜਿਹੜੀਆਂ ਹੈਵੀ ਵਹੀਕਲ ਹੁੰਦੀਆਂ, ਉਹਦੀ ਇਨਸਪੈਕਸ਼ਨ ਹੁੰਦੀ ਹੈ ਪੂਰੀ। ਤਾਂ ਇਨਸਪੈਕਸ਼ਨ ਕਰਕੇ ਫਿਰ ਜੇ ਗੱਡੀ ਫਿੱਟ ਹੈ ਤਾਂ ਜਾਓ। ਕੋਈ ਵੀ ਨੁਕਸ ਹੁੰਦਾ। ਹੁਣ ਸਾਡੀ ਗੱਡੀ ਦੇ ਵਿੱਚ ਬ੍ਰੇਕ ਲਾਈਟਾਂ ਨਹੀਂ ਸੀ ਚੱਲਦੀਆਂ, ਇਹ ਕਹਿੰਦੇ ਇੱਥੇ ਖੜ੍ਹੀ ਕਰੋ, ਠੀਕ ਕਰਾਓ, ਜਾਓ। ਫਿਰ ਕੰਪਨੀ ਵਾਲੇ ਨੇ ਮਕੈਨਿਕ ਭੇਜਿਆ ਤੇ ਹੁਣ ਇਹ ਮਕੈਨਿਕ ਠੀਕ ਕਰ ਰਿਹਾ ਗੱਡੀਆਂ ਨੂੰ। ਤੇ ਇਹ ਦੇਖੋ, ਇਹ ਆ ਗਈ ਤਕਰੀਬਨ ਗੱਡੀ। ਮਕੈਨਿਕ ਕੋਲੇ ਹਰੇਕ ਇੰਸਟਰੂਮੈਂਟ ਹੁੰਦਾ। ਇਹ ਗੱਡੀ ਹੁਣ ਠੀਕ ਕਰਕੇ, ਲਾਈਟਾਂ ਠੀਕ ਕਰਨਗੇ, ਫਿਰ ਅਸੀਂ ਜਾਵਾਂਗੇ। ਕੋਈ ਇੱਥੇ ਪੁਲਿਸ ਦੀ ਉਲਟਾ ਨਹੀਂ ਸਕਦਾ, ਕੋਈ ਇੱਥੇ ਰਿਸ਼ਵਤ ਦਾ ਤਾਂ ਇੱਥੇ ਨਾਂ ਹੀ ਨਹੀਂ, ਕੋਈ ਹੇਰਾ ਫੇਰੀ, ਬੇਈਮਾਨੀ, ਰਿਸ਼ਵਤ ਦਾ ਕੋਈ ਨਾਂ ਨਹੀਂ। ਇਹ ਗੱਡੀ ਦੀਆਂ ਅਸੀਂ ਲਾਈਟਾਂ ਠੀਕ ਕਰਾਵਾਂਗੇ, ਹੁਣ ਅਸੀਂ ਫਿਰ ਅੱਗੇ ਸਫ਼ਰ ਸ਼ੁਰੂ ਕਰਾਂਗੇ।